ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਪੰਜ ਪੰਜ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਵੱਧ ਰੱਖਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਕੁੰਡੇ ਪਾਉਣ ਤੋਂ ਬਾਅਦ ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ ਵਾ, ਬਾਰਡਰ ਬਣਾ ਕੇ ਸਿੱਧੀ ਸਿਲਾਈ ਸਿੱਧੀ ਚੜ੍ਹਾ ਕੇ ਪੁੱਠੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਵਾ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ, ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਕੇ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਪੁੱਠੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਇਹ ਮੈਂ ਬਣਾ ਕੇ ਦੂਸਰੀ ਸਿਲਾਈ ਤੇ ਡਿਜ਼ਾਈਨ ਬਣਨਾ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਪੁੱਠੀ ਸਾਈਡ ਦੀ ਸਿਲਾਈ ਆ, ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲੀ ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾਉਣੇ। ਦੋ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਤੀਸਰੇ ਇਸ ਤਰੀਕੇ ਨਾਲ ਫੜਨਾ, ਆਹ ਜਿਹੜੀ ਪੁੱਠੀ ਸਿਲਾਈ ਚੜ੍ਹਾਈ, ਇੱਥੋਂ ਕੁੰਡੇ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਇਹਨੂੰ ਬਣਾਉਣਾ ਨਹੀਂ। ਪਹਿਲੇ ਕੁੰਡੇ ਨੂੰ ਬਣਾ ਲੈਣਾ, ਦੂਸਰੇ ਕੁੰਡੇ ਨੂੰ ਬਣਾ ਲੈਣਾ, ਤੀਸਰੇ ਕੁੰਡੇ ਨੂੰ ਬਣਾ ਲੈਣਾ। ਇਹ ਜਿਹੜਾ ਇਹ ਜਿਹੜਾ ਕੁੰਡਾ ਚੁੱਕਿਆ ਸੀ ਦੂਸਰੇ ਕੁੰਡੇ ਲਾਗੋਂ, ਇਹਨੂੰ ਤਿੰਨਾਂ ਕੁੰਡਿਆਂ ਦੇ ਉੱਪਰੋਂ ਦੀ ਇਸ ਤਰੀਕੇ ਨਾਲ ਸੁੱਟ ਦੇਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਪੁੱਠੇ, ਤੀਸਰੇ ਕੁੰਡੇ ਨੂੰ, ਸੌਰੀ, ਦੂਸਰੇ ਕੁੰਡੇ ਨੂੰ, ਸੈਂਟਰ ਵਾਲੇ ਕੁੰਡੇ ਨੂੰ ਇੱਥੋਂ ਫੜਨਾ, ਕੁੰਡੇ ਨੂੰ, ਇਹਨੂੰ ਬਣਾਉਣਾ ਨਹੀਂ। ਪਹਿਲੇ ਕੁੰਡੇ ਨੂੰ ਬਣਾ ਲੈਣਾ, ਦੁਬਾਰਾ ਦੂਸਰੇ ਨੂੰ ਬਣਾਉਣਾ, ਫਿਰ ਤੀਸਰੇ ਕੁੰਡੇ ਨੂੰ ਬਣਾਉਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਕੇ ਇਹ ਜਿਹੜਾ ਐਕਸਟਰਾ ਕੁੰਡਾ ਚੁੱਕਿਆ ਸੀ, ਇਹਨੂੰ ਤਿੰਨਾਂ ਦੇ ਉੱਪਰੋਂ ਦੀ ਸੁੱਟ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਦੋ ਹੀ ਸਿਲਾਈਆਂ ਦਾ ਡਿਜ਼ਾਈਨ ਵਾ, ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਬਣਾਉਣਾ ਤੁਸੀਂ।
ਦੋ ਕੁੰਡੇ ਪੁੱਠੇ ਬਣਾ ਲੈਣੇ। ਤੀਸਰੇ ਕੁੰਡੇ ਨੂੰ ਇਸ ਤਰੀਕੇ ਨਾਲ ਚੁੱਕਣਾ, ਇਹ ਐਕਸਟਰਾ ਲੂਪ ਨੂੰ ਚੁੱਕ ਲੈਣਾ। ਪਹਿਲਾ ਕੁੰਡਾ ਸਿੱਧਾ, ਦੂਸਰਾ ਵੀ ਸਿੱਧਾ, ਤੀਸਰਾ ਕੁੰਡਾ ਵੀ ਸਿੱਧਾ। ਇਹ ਜਿਹੜੀ ਐਕਸਟਰਾ ਲੂਪ ਚੁੱਕੀ ਸੀ, ਇਹਨੂੰ ਤਿੰਨਾਂ ਦੇ ਉੱਪਰੋਂ ਦੀ ਸੁੱਟ ਦੇਣਾ। ਲਾਸਟ ਵਿੱਚ ਦੋ ਕੁੰਡੇ, ਦੋਵਾਂ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡੇ ਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਇਹੀ ਦੋ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਬਣਾਉਣਾ। ਹੁਣ ਫਿਰ ਜਦੋਂ ਸ਼ੁਰੂ ਕਰਨਾ, ਪੁੱਠੀ ਸਿਲਾਈ ਤੋਂ ਸ਼ੁਰੂ ਕਰਨਾ। ਪੁੱਠੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਬਣਾਉਣਾ, ਦੂਸਰੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਪਹਿਲੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਲੈਣਾ, ਦੂਸਰੀ ਸਿਲਾਈ 'ਚ ਡਿਜ਼ਾਈਨ ਬਣਨਾ। ਜਦੋਂ ਤੁਸੀਂ ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਬਣਾਉਣਾ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਣਾ। ਬਹੁਤ ਹੀ ਉੱਭਰਿਆ ਉੱਭਰਿਆ, ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਇਹ ਡਿਜ਼ਾਈਨ ਨੂੰ ਨਿਊ ਬਿਗਨਰ ਵੀ ਬਹੁਤ ਆਸਾਨੀ ਨਾਲ ਬਣਾ ਸਕਦੇ ਆ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.